ਹਾਂਜੀ ਵੀਰ, ਜਿਹੜੀ ਅੱਜ ਘਟਨਾ ਹੋਈ ਹੈ, ਤੁਸੀਂ ਨਾਲ ਸੀਗੇ ਤੇ ਕੀ ਮਸਲਾ ਕੀ ਸੀਗਾ ਜੀ?
ਵੀਰੇ, ਅਸੀਂ ਆਪਦੀ ਦੁਕਾਨ 'ਚ ਕੰਮ ਕਰ ਰਹੇ ਸੀ, ਅਣਪਛਾਤੇ ਵਿਅਕਤੀ ਆਏ ਤੇ ਸਾਡੇ ਕੋਲ ਉੱਥੇ ਜਿਹੜੇ ਮਤਲਬ ਸਮਾਨ ਲੈਣ ਵਾਲੇ ਆਏ ਬੰਦੇ ਵੀ ਸੀ ਉੱਥੇ। ਅਣਪਛਾਤੇ ਵਿਅਕਤੀ ਨੇ ਤੇਜ਼ ਧਾਰ ਹਥਿਆਰਾਂ ਨਾਲ ਬਿਨਾਂ ਕੁਝ ਪੁੱਛੇ ਤੋਂ ਸਾਡੇ ਤੇ ਹਮਲਾ ਕਰਤਾ। ਜਾਨੋਂ ਮਾਰਨ ਦੇ ਮਕਸਦ ਨਾਲ ਆਏ ਸੀ। ਬਹੁਤ ਔਖੀ ਭੱਜ ਕੇ ਉੱਥੋਂ ਆਪਦੀ ਜਾਨ ਬਚਾਈ ਹੈ। ਬ- ਅਹ ਮਾਰਨ ਦੇ ਮਕਸਦ ਨਾਲ ਆਏ ਸੀ। ਉਹਨਾਂ ਨੇ ਕੁਝ ਨਹੀਂ ਸੋਚਿਆ, ਕੁਝ ਨਹੀਂ ਪੁੱਛਿਆ, ਸਿਰਫ ਸਾਡੇ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਤਾ।
ਕੋਈ ਪਛਾਣ ਵਿੱਚੋਂ ਆਇਆ ਉਹਨਾਂ ਚੋਂ?
ਵੀਰੇ, ਪਛਾਣ ਨਹੀਂ, ਪਰ ਸਾਡੀ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਸੀ, ਫੋਟੋਜ਼ ਅਸੀਂ ਸਾਰੀਆਂ ਵਾਇਰਲ ਕਰਤੀਆਂ, ਉਹ ਸਭ ਕੁਝ ਦੇ ਚੁੱਕੇ ਹਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਲੱਗਿਆ ਵੀ ਹੋਇਆ, ਪਰ ਅਸੀਂ ਛੇਤੀ ਤੋਂ ਛੇਤੀ ਕਾਰਵਾਈ ਦੀ ਮੰਗ ਕਰਦੇ।
ਕਿੰਨੇ ਕੁ ਵਜੇ ਦਾ ਇਹ ਘਟਨਾ ਸੀਗੀ?
ਤਕਰੀਬਨ ਦੁਪਹਿਰੇ ਅ, ਸਵਾ ਕੁ ਦੋ ਵਜੇ, ਦਿਨ ਦਿਹਾੜੇ, ਦਿਨ ਦੇ ਵਿੱਚ, ਦਿਨ ਦੇ ਦੁਪਹਿਰੇ 'ਚ ਕੰਮ ਹੋਇਆ ਹੈ। ਦੇਖੋ ਕਿੰਨੀ ਸ਼ਰਮਸ਼ਾਰ ਕਰ ਦੇਣ ਵਾਲੀ ਘਟਨਾ ਹੈ।
ਕੋਈ ਪੁਰਾਣਾ ਕੋਈ ਲੜਾਈ ਝਗੜਾ ਹੋਵੇ ਕੋਈ?
ਕਿਸੇ ਨਾਲ ਵੀਰ ਜੀ, ਕਿਸੇ ਨਾਲ ਕੋਈ ਸਾਡਾ ਕੋਈ ਲੈਣ ਦੇਣ ਦਾ ਕੋਈ ਪੁਰਾਣਾ ਝਗੜਾ ਨਹੀਂ ਸੀ। ਅਸੀਂ ਆਪਦਾ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਕੋਈ ਅਸੀਂ ਕਿਸੇ ਨਾਲ ਕੋਈ ਝਗੜੇ ਦਾ ਸਾਡਾ ਕੋਈ ਉਹ ਹੈ ਨਹੀਂ ਸੀ।
ਦੁਕਾਨ ਮਾਲਕ ਤੋਂ ਬਿਨਾਂ ਕੋਈ ਹੋਰ ਵੀ ਮੁੰਡਾ ਉੱਥੇ ਸੀਗਾ ਕੋਈ ਜਿਹਦੇ ਸੱਟਾਂ ਲੱਗੀਆਂ ਜਾਂ ਕੋਈ ਹੋਰ?
ਵੀਰ ਜੀ, ਸਾਡਾ ਇੱਕ ਮਤਲਬ ਦੋਸਤ ਸਾਡੇ ਨਾਲ ਕੰਮ ਕਰਦਾ, ਉਹ ਵੀ ਉਹ ਵੀ ਉੱਥੇ ਹੀ ਸੀ, ਉਹਦੇ ਵੀ ਕਾਫੀ ਜ਼ਿਆਦਾ ਸੱਟਾਂ ਵੱਜੀਆਂ। ਮੇਰਾ ਬ੍ਰਦਰ ਆ, ਇਹਦੇ ਵੀ ਸਿਰ 'ਚ ਵੀ ਮਾਰੀਆਂ ਉਹਨਾਂ ਨੇ। ਉਹਨਾਂ ਕੋਲ ਕ- ਉਹ ਲੋਹੇ ਦੇ ਕਾਪੇ ਕਿਰਪਾਨਾਂ ਵਰਗੇ ਸੀ, ਉਹਨਾਂ ਨਾਲ ਹਮਲੇ ਕੀਤੇ ਨੇ, ਇਹਦੇ ਸਿਰ 'ਚ ਮਾਰੀਆਂ ਨੇ, ਬਾਹਾਂ 'ਤੇ ਮਾਰੀਆਂ ਨੇ। ਇਹ ਤਾਂ ਐ ਮੰਨ ਲਓ ਕਿਸਮਤ ਚੰਗੀ ਸੀ, ਭੱਜ ਕੇ ਬਚੇ ਆ ਜੀ। ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਮਾਰਨ ਲਈ।
ਕੋਈ ਸਿਰ 'ਚ ਗੁੱਝੀ ਸੱਟ, ਕੋਈ ਟਾਂਕੇ ਵੀ ਲੱਗੇ ਨੇ?
ਵੀਰ ਜੀ, ਟਾਂਕੇ ਲੱਗੇ ਹੋਏ ਨੇ ਸਿਰ 'ਚ, ਹੁਣ ਸੀਟੀ ਸਕੈਨ ਕਰਵਾਇਆ, ਦੇਖਦੇ ਹਾਂ ਅੱਗੇ ਹੁਣ ਕੀ ਆਉਂਦਾ ਉਹਦੇ 'ਚ।
ਹਾਂਜੀ ਅ, ਬਾਈ, ਜਿਹੜੀ ਅੱਜ ਤੁਹਾਡੇ ਨਾਲ ਲੜਾਈ ਦਾ ਝਗੜਾ ਹੋਇਆ, ਉਹ ਕੀ ਮਸਲਾ ਕੀ ਸੀਗਾ ਜੀ?
ਮਸਲਾ ਬਾਈ ਜੀ ਕੁਛ ਨਹੀਂ ਸੀ, ਬਸ ਅਸੀਂ ਦੁਕਾਨ 'ਚ ਆਪਦਾ ਸਮਾਨ ਲਵਾਉਂਦੇ ਪਏ ਸੀ, ਲਦਾਉਂਦੇ ਸੀ, ਬੰਦੇ ਕਸਟਮਰ ਆਏ ਹੋਏ ਸੀ। ਸਾਨੂੰ ਕੁਛ ਨਹੀਂ ਪਤਾ ਲੱਗਿਆ ਹੈਗਾ। ਮੁੰਡੇ ਆਏ, ਉਹਨਾਂ ਕੋਲ ਕਿਰਪਾਨਾਂ ਸੀ, ਸਾਡੇ ਆ ਕੇ ਮਾਰਨ ਲੱਗ ਗਏ। ਅਸੀਂ ਬਥੇਰਾ ਪੁੱਛਿਆ ਵੀ ਤੁਸੀਂ ਕੌਣ ਹੋ, ਉਹਨਾਂ ਨੇ ਕੁਛ ਨਹੀਂ ਪੁੱਛਿਆ, ਮਾਰਨ ਦੇ ਸਿਲਸਿਲੇ 'ਚ ਆਏ ਸੀ। ਅਸੀਂ ਮੈਂ ਉੱਥੋਂ ਬੜਾ ਔਖਾ ਜਾਨ ਪਛਾ ਛੁਡਾ ਕੇ ਭੱਜਿਆ, ਭੱਜ ਕੇ ਜਾ ਕੇ ਮੇਰੇ ਮਗਰ ਵੀ ਭੱਜੇ ਨੇ ਉਹ, ਮੇਰੇ ਇਹ ਕਿਰਪਾਨਾਂ ਸਿਰ 'ਤੇ ਮਾਰੀਆਂ ਨੇ, ਇੱਥੇ ਹੱਥਾਂ ਹੁੱਥਾਂ 'ਤੇ ਸਭ ਕਿਤੇ ਮਾਰੀਆਂ ਹੋਈਆਂ ਨੇ। ਮੈਂ ਭੱਜ ਕੇ ਜਦੋਂ ਉੱਥੇ ਜਾ ਕੇ ਬਹੁਤ ਔਖੀ ਜਾਨ ਬਚਾਈ ਆ।
ਬਹੁਤ ਔਖੀ ਜਾਨ ਬਚੀ।
ਨਾਲ ਕੋਈ ਹੋਰ ਵੀ ਸੀ ਤੁਹਾਡੇ?
ਨਾਲ ਉੱਥੇ ਮੁੰਡੇ ਹੋਰ ਵੀ ਸੀ, ਦੋ ਤਿੰਨ ਦੇ ਹੋਰ ਦੇ ਵੀ ਮਾਰ ਕੇ ਗਏ ਨੇ। ਜਿਹੜਾ ਉਹਨਾਂ ਵੱਲ ਨੂੰ ਜਾਂਦਾ ਸੀ, ਹਰੇਕ ਦੇ ਮਾਰਦੇ ਸੀ।
ਕੋਈ ਪੁਰਾਣਾ ਲੜਾਈ ਝਗੜਾ ਹੋਵੇ ਤੁਹਾਡਾ ਕੋਈ?
ਕੋਈ ਲੜਾਈ ਝਗੜਾ ਤਾਂ ਵੈਸੇ ਕੋਈ ਨਹੀਂ ਹੈਗਾ, ਸਾਰੇ ਠੀਕ ਸੀ।
ਕੋਈ ਹੋਰ ਲੈਣ ਦੇਣ ਦਾ ਕੋਈ ਤੁਹਾਡਾ ਮਸਲਾ ਹੋਵੇ?
ਕਿਸੇ ਨਾਲ ਲੈਣ ਦੇਣ ਨਹੀਂ ਸੀ।
ਸਿਰ 'ਚ ਵੀ ਸੱਟ ਲੱਗੀ ਹੈ?
ਸਿਰ 'ਚ ਬਹੁਤ ਜ਼ਿਆਦਾ ਸੱਟ ਵੱਜੀ ਆ,
ਅ, ਟਾਂਕੇ ਵੀ ਲੱਗੇ ਹੈ?
ਟਾਂਕੇ ਵੀ ਲੱਗੇ ਹੋਏ ਨੇ।
ਤੁਸੀਂ ਕੋਈ ਪੁਲਿਸ ਕੰਪਲੇਂਟ ਕਰਤੀ ਹੈ?
ਪੁਲਿਸ ਕੰਪਲੇਂਟ ਕਰਤੀ ਜੀ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ।
ਪ੍ਰਸ਼ਾਸਨ ਤੋਂ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ।
ਹਾਂਜੀ, ਜਿਹੜੀ ਇਹ ਅੱਜ ਲੜਾਈ ਹੋਈ ਹੈ ਜੀ, ਇਹ ਅ, ਕਿਵੇਂ ਹੋਈ ਹੈ, ਕੀ ਸਾਰੀ ਘਟਨਾ ਜੀ ਦੱਸੋਗੇ?
ਹਾਂਜੀ ਹਾਂਜੀ ਦੱਸਾਂਗੇ ਜੀ।
ਹਾਂਜੀ।
ਹਾਂਜੀ, ਪਰਮਜੀਤ ਸਿੰਘ, ਮੈਂ ਪਿੰਡ ਸ਼ਾਹਪੁਰ। ਮੇਰੀ ਦੁਕਾਨ ਦਿੱਤੂਪੁਰ ਅੱਡੇ 'ਚ ਕਰਾਈ ਹੋਈ ਸੀ ਬੱਚੇ ਨੂੰ, ਗੁਰਵਿੰਦਰ ਸਿੰਘ ਨੂੰ।
ਇਹਨੂੰ ਉੱਥੇ ਅਣਸਵਸਤੇ ਆ ਕੇ ਬੰਦਿਆਂ ਨੇ ਵਾਰਦਾਤ ਕਰੀ, ਮਾਰਨ ਪਏ ਕਿ ਮਾਰਨ ਤੋਂ ਜਾਨ ਮਸਾਂ ਬਚਾਈ। ਜਿਹੜੇ ਉਹਦੇ ਨਾਲ ਬੰਦੇ ਬੈਠੇ ਸੀ ਉਹਨਾਂ ਦੇ ਵੀ ਸੱਟਾਂ ਮਾਰੀ ਇਹਨਾਂ ਨੇ। ਇੱਕ ਡਕੌਂਡੇ ਦਾ ਬੰਦਾ ਸੀਗਾ, ਇੱਕ ਹੋਰ ਨਾਲ ਪਿਆਰ ਸੀ ਸ਼ਾਹਪੁਰ ਦਾ, ਇੱਕ ਲੌਟ ਦਾ ਸੀ। ਇਹ ਜਿੰਨਾਂ ਦੇ ਮਾਰੇ ਕਿ ਇਹ ਮੇਰੀ ਸੁਣਾਈ ਹੋਣੀ ਚਾਹੀਦੀ ਆ। ਮੇਰਾ ਇੱਕੋ ਇੱਕੋ ਬੇਟਾ, ਬਹੁਤ ਇਹਨਾਂ ਨੇ ਧੱਕਾ ਕੀਤਾ।
ਕਿੰਨੇ ਕੁ ਬੰਦੇ ਸੀਗੇ ਜੀ?
ਉਹ ਸੀਗੇ ਬੰਦੇ ਜੀ ਦਸ ਬਾਰਾਂ ਬੰਦੇ ਸੀਗੇ, ਮੂੰਹ ਮੂੰਹ ਬੰਨੇ ਹੋਏ ਸੀਗੇ, ਮੋਟਰਸਾਈਕਲਾਂ 'ਤੇ ਆਏ ਨੇ।
ਕੋਈ ਪਿਛ
ਉਹਨਾਂ ਦੀਆਂ ਪਲੇਟਾਂ ਵੀ ਕਹਿੰਦੇ ਖੋਲ੍ਹੀਆਂ ਹੋਈਆਂ ਸੀਗੀਆਂ ਮੋਟਰਸਾਈਕਲਾਂ ਦੀਆਂ। ਕਿ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ, ਇਹਦੀ ਸੁਣਾਈ ਹੋਣੀ ਚਾਹੀਦੀ ਆ।
ਕੀ ਤੁਹਾਨੂੰ ਨਹੀਂ ਲੱਗਦਾ ਜੀ ਇੱਕ ਆ ਬੰਦਾ ਆਪਦਾ ਕੰਮ ਕਾਰ ਕਰਦਾ ਤੇ ਉਹ ਦੁਕਾਨ ਦੇ ਵਿੱਚ ਸੇਫ ਨਹੀਂ ਹੈਗਾ ਜੀ ਅੱਜ ਦੇ ਟਾਈਮ 'ਚ?
ਇਹ ਦੁਕਾਨ ਦੇ ਵਿੱਚ ਵੀ ਜੇ ਮਤਲਬ।
ਕੱਲ ਮੰਨ ਲਓ ਅਸੀਂ ਹੁਣ ਆਪਦੀਆਂ ਦੁਕਾਨਾਂ 'ਚ ਆਪਦੇ ਕੰਮਕਾਰ ਕਰਦੇ ਹਾਂ, ਬਿਲਕੁਲ ਸੇਫ ਨਹੀਂ ਹੈਗੇ। ਦਿਨ ਦੇ ਦਿਹਾੜੇ ਇੱਕ ਮਾਰਕੀਟ ਅੱਡੇ 'ਚ ਆ ਕੇ ਕੋਈ ਅਣਪਛਾਤੇ ਵਿਅਕਤੀ ਤੇਜ਼ ਤਾਰ ਹਥਿਆਰਾਂ ਨਾਲ ਮਾਰਨ ਦੀ ਕੋਸ਼ਿਸ਼ ਕਰਦੇ, ਆਪਾਂ ਕਿੱਥੋਂ ਸੇਫ ਕਹਿ ਸਕਦੇ ਹਾਂ? ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਮੰਗ ਆ ਵੀ ਸਾਡੀ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ। ਸਾਨੂੰ ਹਾਂ, ਅਸੀਂ ਕੱਲ੍ਹ ਤੋਂ ਅੱਗੇ ਤੋਂ ਵੀ ਕੰਮ ਕਰਨਾ, ਰੈਗੂਲਰ ਕਰਦੇ ਆ ਰਹੇ ਹਾਂ ਪਿਛਲੇ ਸੱਤਾਂ ਅੱਠਾਂ ਸਾਲਾਂ ਤੋਂ, ਅੱਗੇ ਵੀ ਕਰਨਾ। ਤਾਂ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਅੱਗੇ ਤੋਂ ਵੀ ਇਹ ਚੀਜ਼ਾਂ ਤੋਂ ਗੁਰੇਜ਼ ਹੋਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।